ਇੱਕ ਆਤਮਾ ਦੀ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਆਪਾਂ ਇੱਥੇ ਆਇਆ ਨਾ ਤੇ ਜੇ ਤਾਂ ਕੋ ਅੰਦਰ ਵਤਿਆ ਆਪਾਂ ਮੱਥਾ ਟਿਕਦੇ ਨਹੀਂ ਤੇ ਆਪਾਂ ਐਂ ਕਰ ਦਿੰਦੇ ਆ ਇੱਥੇ ਜੇ ਕੋ ਬੇਨਾਂ ਤੇ ਆਪਾਂ ਮੱਥਾ ਟਿਕਦੇ ਇਹਦਾ ਪਾਪ ਹੈ ਆਪਾਂ ਗੁਰੂ ਨੂੰ ਮੱਥਾ ਨਹੀਂ ਟਿਕਾ ਬੰਦੇ ਨੂੰ ਮੱਥਾ ਟਿਕਦੇ ਇਹ ਸਾਰੇ ਜਣ ਝਾਤੀ ਮਾਰੇ ਆਪਣੇ ਅੰਦਰ ਵੇਖਿਆ ਜੀ ਪੱਕ ਕਰਦੇ ਸਾਰੇ ਹਿਰਾ ਫੇਰੀ ਜੇ ਤਾਂ ਚਾਰ ਬੰਦੇ ਬੈਠੇ ਤੇ ਮੱਥਾ ਥੱਲੇ ਲਾ ਲਿਆ ਤੇ ਜੇ ਨਹੀਂ ਤੇ ਆਪਾਂ ਗੁਰਦੇਵ ਨੂੰ ਕਹਿੰਨੇ ਪਾਸ਼ਾ ਆਪਾਂ ਜਾਣਦੇ ਆ ਨਾ ਅੱਜ ਇਹ ਨਾਂ ਵੀ ਟੇਕਾਂਗੇ ਤਾਂ ਫੇਰ ਕੀ ਹੋਇਆ ਉਹ ਸਾਨੂੰ ਜਾਣਦਾ ਸੀ ਤੈਨੂੰ ਜਾਣਦੇ ਆ ਚਲਾਕੀ ਸਾਡੀ ਉਹ ਮਹਾਤਮਾ ਅਦਾਸੀ ਸੀ ਅਮਰਤਾਰੀ ਨਹੀਂ ਅਦਾਸੀ ਮਹਾਤਮਾ ਤੇ ਪਤਾ ਨਹੀਂ ਦਿਹਾੜੀ ਚ ਕਿੰਨੀ ਕੁ ਵਾਰ ਮੱਥਾ ਟੇਕਦਾ ਇਧਰੋਂ ਆਇਆ ਤਾਂ ਵੀ ਮੱਥਾ ਟੇਕੇ ਉਧਰੋਂ ਆਇਆ ਤਾਂ ਵੀ ਮੱਥਾ ਟੇਕੇ ਉਹਨੂੰ ਪੁੱਛ ਲਿਆ ਆਖਰਕਾਰ ਬਾਬਾ ਜੀ ਤੁਹਾਨੂੰ ਕੋਈ ਕੰਮ ਨਹੀਂ ਹੋਰ ਮੈਂ ਨਮਸਕਾਰ ਕਰਦਾ ਉਸ ਮਹਾਂਪੁਰਸ਼ ਨੂੰ ਕਹਿੰਦਾ ਗਿਆਨੀ ਜੀ ਇਹ ਸਿਰ ਦੀ ਚਵਾਨੀ ਮੁੱਲ ਨਹੀਂ ਜੀ ਇਹ ਸਿਰ ਦੀ ਕੋਈ ਕੀਮਤ ਨਹੀਂ ਮੈਂ ਇਹ ਕਹਿਣਾ ਵੀ ਕਿਤੇ ਕੌਡੀ ਗੁਰੂ ਦੇ ਚਰਨਾਂ ਵਿੱਚ ਲੱਗ ਕੇ ਤੇ ਹੀਰਾ ਬਣ ਜੇ ਤੇ ਮੈਂ ਤਾਂ ਆ ਚਲਾਕੀ ਚੱਲਦਾ ਜੇ ਇੱਕ ਕੌਡੀ ਕਿਤੇ ਹੀਰਾ ਬਣ ਜਾਏ ਗੁਰਮੁਖੋ ਇਹ ਸਿਰ ਕਿਸੇ ਵੀ ਕੰਮ ਨਹੀਂ ਦੇ ਗੁਰੂ ਦੇ ਅੱਗੇ ਰੱਖਾਂਗੇ ਹੋ ਸਕਦਾ ਵੀ ਗੁਰੂ ਇਹਦੇ ਤੇ ਕਿਰਪਾ ਕਰਕੇ ਇਹਨੂੰ ਬਕੀਮਤੀ ਬਣਾ ਦੇ ਇਹਨੂੰ ਸਫਲਾ ਕਰ ਦੇ ਆਪਰੰਤ ਗੁਰਮੁਖੋ ਗੁਰੂ ਕੇ ਪੰਜ ਪਿਆਰੇ ਸਹਿਬਾਨਾਂ ਨੇ ਜਿਹੜੀ ਗੁਰੂ ਦੀ ਰਹਿਤ ਮਰਯਾਦਾ ਹੈ ਉਹ ਆਪਾਂ ਨੂੰ ਸਮਝਾਈ ਵੀ ਆਹ ਕਰਹਿਤਾ ਤੋਂ ਤੋ ਬਟਣਾ ਇੱਕ ਤਮਾਕੂ ਹੁੱਕਾ ਹਜਾਮਤ ਹਲਾਲ ਤੇ ਹਰਾਮ ਇਹ ਤਮਾਕੂ ਦੇ ਬਾਰੇ ਇਹਨਾ ਕਰੜਾ ਲਿਖਿਆ ਤਨਕ ਤਮਾਕੂ ਸੇਵੀਏ ਦੇ ਪਿਤਰਤਾ ਜਾਏ ਪਾਣੀ ਤਾਂ ਕਿ ਹਾਥ ਕਾ ਮਦਰਾ ਸੰਭ ਹੋ ਜਾਏ ਜਿਹੜਾ ਤਮਾਕੂ ਪੀਂਦਾ ਨਾ ਉਹਦੇ ਹੱਥੋਂ ਪਾਣੀ ਪੀਣਾ ਸ਼ਰਾਬ ਪੀਣ ਦੇ ਤੁਲ ਹੈ ਔਰ ਚੌਥੇ ਪਾਤਸ਼ਾਹ ਮਹਰ ਦਾ ਕਿ ਸ਼ਬਦ ਹੈ ਬੜਾ ਨਮੇਰਾ ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ ਹਰ ਹਰ ਕਦੇ ਨਚੇ ਤੋ ਜੰਮ ਪਕੜ ਚਲਾਈਆਂ ਇਹ ਸਭ ਤੋਂ ਵੱਡੀ ਕ੍ਰੈਹਤ ਤੇ ਜਿੰਨੀਆਂ ਵੀ ਦੁਨੀਆਂ ਦੀਆਂ ਬਿਮਾਰੀਆਂ ਨੇ ਉਹਨੀਆਂ ਤਮਾਕੂ ਵਿੱਚ ਹਨ ਹਜਾਮਤ ਇਹੜੇ ਕੇਸ ਨੇ ਨਾ ਇਹਦਾ ਭਾਪ ਵੀ ਸਾਡਾ ਸਿੱਧਾ ਸੰਪਰਕ ਪਰਮਾਤਮਾ ਨਾਲ ਹੈ ਸਾਦੀ ਜੀ ਗੱਲ ਇਹ ਸਾਨੂੰ ਮਹਾਂਪੁਰਸ਼ ਬਾਬਾ ਜਨੈਲ ਸਿੰਘ ਤੇ ਸੰਤ ਕਰਤਾਰ ਸਿੰਘ ਆਪ ਸੁਣਾਉਂਦੇ ਸਨ ਇਹ ਕੇਸ ਅਸੀਂ ਆਪਣੇ ਆਪ ਨਹੀਂ ਬਣਾਇਆ ਉਸ ਕਰਤੇ ਦੇ ਦਿੱਤੇ ਨੇ ਜੇ ਕਿਸੇ ਸਿਰ ਮਨਾ ਕੇ ਤੇ ਵਿਚਾਰ ਵਾਲ ਖੜੇ ਕੀਤੇ ਤੇ ਬਣ ਗਿਆ இந்து ਜੇ ਕਿਸੇ ਨੇ ਮੁੱਛਾਂ ਵੜ ਲੀਆਂ ਤੇ ਥੱਲੇ ਦਾੜ੍ਹੀ ਰੱਖ ਲਈ ਉਹ ਬਣ ਗਿਆ ਮੁਸਲਮਾਨ ਉਹ ਬੰਦਿਆਂ ਦੇ ਬਣਾਏ ਧਰਮ ਨੇ ਇਹ ਗੁਰੂ ਪਰਮੇਸ਼ਰ ਦਾ ਬਣਾਇਆ ਧਰਮ ਹੈ ਹਿੰਦੂਆਂ ਦਾ ਲੜਕਾ ਮੁਸਲਮਾਨਾਂ ਦਾ ਲੜਕਾ ਸਿੱਖਾਂ ਦਾ ਲੜਕਾ ਕਬਲੇ ਚ ਰਹਿਣ ਇਕੱਠੇ ਉਹਨਾਂ ਨੂੰ ਇਕੱਠੇ ਰੱਖੋ ਜਦੋਂ ਉਹ 24-25 ਸਾਲ ਦੇ ਹੋਣ ਨਾ ਤੇ ਕੱਢ ਕੇ ਪੁੱਛੋ ਵੀ ਸਿੱਖਾਂ ਦਾ ਲੜਕਾ ਕਿਹੜਾ ਤੇ ਹਿੰਦੂਆਂ ਦਾ ਲੜਕਾ ਉਹਨਾਂ ਕਹਣਾ ਵੀ ਸਾਰੇ ਸਿੱਖਾਂ ਦੇ ਨੇ ਜਦੋਂ ਬੰਦਾ ਇੰਟਰਫੀਅਰ ਕਰਦਾ ਦਖਲ ਅੰਦਾਜ਼ੀ ਕਰਦਾ ਤੇ ਉਦੋਂ ਬਣਦਾ Hindu ਉਦੋਂ ਬਣਦਾ Musalman ਤੇ ਜੇ ਦਖਲ ਅੰਦਾਜ਼ੀ ਨਾ ਕਰੇ ਤੇ ਫਿਰ ਆਪਾਂ ਅਕਾਲ ਪੁਰਖ ਦੀ ਫੌਜ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟ ਖਾਲਸਾ ਪ੍ਰਮਾਤਮਾ ਦੀ ਫੌਜ ਔਰ ਇੱਕ ਮੈਂ ਬੜੀ ਅਜੀਬੋ ਗਰੀਬ ਸ਼ਾਸਤਰਾਂ ਦੇ ਵਿੱਚੋਂ ਆਪ ਖੁਦ ਗੱਲ ਪੜ੍ਹੀ ਹੈ ਮਹਿਰਾਨ ਹੋ ਗਿਆ ਉਸ ਗ੍ਰੰਥ ਦਾ ਨਾਂ ਜੇ ਵਿਜੇ ਮੁਕਤ ਸ਼ਾਸਤਰ ਗ੍ਰੰਥ ਵਿਜੇ ਮੁਕਤ ਸ਼ਾਸਤਰ ਗ੍ਰੰਥ ਤੋਂ ਮੈਂ ਸੁਣਿਆ ਨਹੀਂ ਮੈਂ ਖੁਦ ਉਹਦੇ ਚੋਂ ਅੱਖਰ ਅੱਖਰ ਪੜਿਆ ਤੇ ਉਹਦੇ ਚੋਂ ਪੁਆਇੰਟ ਮਿਲਿਆ ਜਿਹੜੇ ਅੱਜ ਕੱਲ੍ਹ ਆਮ ਕਰਕੇ ਇਹਦੀ ਫਲਾਣੇ ਨੂੰ ਕੁਝ ਚੰਬੜ ਗਿਆ ਫਲਾਣੇ ਤੇ ਸ਼ਾਇਆ ਆ ਗਈ ਫਲਾਣੇ ਨੂੰ ਪੀਰ ਨੇ ਢਾਲਿਆ ਇਹ ਆਮ ਚੱਲਦਾ ਬਕਵਾਸ ਬੰਮ ਕਵਾਂਗਾ ਪਰ ਜਿਹੜੇ ਪ੍ਰਾਣੀ ਨੇ ਜ਼ਿੰਦਗੀ ਭਰ ਜਾਂ ਤ ਕਦੇ ਰੋਮਾਂ ਦੀ ਬਦਬੀ ਨਹੀਂ ਕਰਾਈ ਭਾਵੇਂ ਉਹ ਪਾਪੀ ਐ ਭਾਵੇਂ ਉਹ ਪੁੰਨੀ ਐ ਭਾਵੇਂ ਹਿੰਦੂ ਐ ਭਾਵੇਂ ਉਹ ਮੁਸਲਮਾਨ ਐ ਭਾਵੇਂ ਉਹ ਸਿੱਖ ਐ ਇਨਾਂ ਕੇਸਾਂ ਦੀ ਇੰਨੀ ਇੰਪੋਰਟੈਂਸ ਹੈ ਕਿ ਕੋਈ ਰੂਹ ਉਹਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ। ਭਾਵੇਂ ਸ਼ਰਾਬੀ ਕਬਾਬ ਵੀ ਹੈ। ਕੇਵਲ ਉਹਨੇ ਸਿਰ ਦੀ ਚੋਟੀ ਤੋਂ ਲੈ ਕਰਕੇ ਪੈਰ ਦੇ ਅੰਗੂਠੇ ਤੱਕ ਆਪਣੇ ਰੋਮ ਲਾਏ ਨਾ ਹੋਣ। ਇਹ ਸਿਰ ਅਮਰ ਦੀ ਗੱਲ ਨਹੀਂ ਕੱਲੇ ਕੇਸਾਂ ਦੀ ਮਹਾਨਤਾ ਵੀ ਕੇਸਾਂ 'ਚ ਇੰਨੀ ਤਾਕਤ ਹੈ ਕੋਈ ਗੈਰ ਰੂਹ ਉਸ ਮਨੁੱਖ ਦੇ ਸਰੀਰ 'ਚ ਪ੍ਰਵੇਸ਼ ਨਹੀਂ ਕਰ ਸਕਦੀ। ਔਰ ਇਹ ਮਨੁੱਖ ਨੂੰ ਕਮਜ਼ੋਰ ਕਰਨ ਵਾਸਤੇ ਇਹ ਤੱਤ ਬਣਾਏ ਹਨ ਇਸ ਕਰਕੇ ਕੇਸ ਆਪਾਂ ਨੂੰ ਤਾਂ ਸਾਬਤ ਸੂਰਤ ਦਸਤਾਰ ਸਿਰਾ ਗੁਰਮੁਖੂ ਅੱਗੇ ਹੈ ਹਲਾਲ ਇੱਥੇ ਆਪਾਂ ਕਈ ਤਰ੍ਹਾਂ ਦੀਆਂ ਵਿਚਾਰਾਂ 'ਚ ਪਏ ਜਾਂਦੇ ਆ ਸਾਨੂੰ ਹਦਾਇਤ ਕੁੱਠਾ ਨਹੀਂ ਖਾਣਾ ਇੱਕ ਆਪਾਂ ਜੋ ਭਾਰਤੀ ਸੰਵਿਧਾਨ ਪੜ੍ਹਦੇ ਆ ਨਾ ਉਥੇ ਇੱਕ ਫਿਕਰਾ ਪੜਾਇਆ ਜਾਂਦਾ ਇੰਨੀ ਦੇ ਕਾਂਸੀ ਇਜਰੇਜਡ ਇੰਡੀਅਨ ਕਨਸਟਿਚਿਊਸ਼ਨ ਇਜਰੇਜਡ ਬਟ ਫਲੈਕਸੀਬਲ ਭਾਰਤੀ ਸੰਵਿਧਾਨ ਸਖਤ ਹੈ ਪਰ ਥੋੜਾ ਜਿਹਾ ਨਰਮ ਵੀ ਹੈ ਕਿਸੇ ਕਾਰਨ ਕਰਕੇ ਜਿਵੇਂ ਆਪਾਂ ਕੰਮ ਕਰਕੇ ਬਾਬਾ ਜੀ ਆਹ ਖਾ ਲਈਏ ਆਪਾਂ ਇਹ ਵੀ ਪੜਦੇ ਪੀ ਸਾਡੀ ਵਡੇਰਿਆਂ ਨੇ ਘੋੜਿਆਂ ਦਾ ਮਾਸ ਖਾਦਾ ਉਹਨਾਂ ਮਜਬੂਰੀ ਖਾਦਾ ਉਹਨਾਂ ਨੂੰ ਖਾਣ ਨੂੰ ਕੁਝ ਨਹੀਂ ਸੀ ਬੜਿਆ ਦੇ ਜੇ ਤੇਰੀ ਵੀ ਹਾਲਤ ਹੈ ਤੂੰ ਨਹੀਂ ਖਾ ਅਸੀਂ ਕੇਵਲ ਤੇ ਕੇਵਲ ਚਸਕੇ ਵਾਸਤੇ ਖਾਣੇ ਸਵਾਦ ਵਾਸਤੇ ਭਾਵ ਉਹਨਾਂ ਦੀ ਰਸਮ ਦੇ ਮੁਤਾਬਕ ਉਹਨਾਂ ਦੇ ਦਾਬੇ ਨੂੰ ਨਹੀਂ ਚੱਲਣਾ ਭਾਵੇਂ ਤੇਰੀ ਜਾਨ ਚਲੀ ਜਾਏ ਆਰਾਮ ਪ੍ਰਾਇ ਸਰੀਰ ਤੋਂ ਵੱਡਣਾ ਹੈ ਜਿਹੜਾ ਕੜਾ ਨਾ ਖਾਸ ਕਰਕੇ ਜਦੋਂ ਮੇਰੀ ਗੱਲ ਕਰਦਾ ਤੇ ਬੜੀ ਸਿੱਖਿਆ ਮਿਲਦੀ ਹੈ ਇਹ ਕੜਾ ਜਦੋਂ ਆਪਾਂ ਹੱਥ ਵਿੱਚ ਪਾਉਨੇ ਤੇ ਆਪਾਂ ਕੋਈ ਵੀ ਚੀਜ਼ ਚੁੱਕਦੇ ਆ ਲੈਨੇ ਆ ਦੇਨੇ ਆ ਤੇ ਸਾਡੇ ਸਾਹਮਣੇ ਕੜਾ ਹੁੰਦਾ ਕਹਿੰਦਾ ਗੁਰਮੁਖਾ ਸਾਵਧਾਨ ਹੋ ਕਾਹਦੇ ਲਈ ਇਹ ਹੱਥ ਤੇਰੇ ਨਹੀਂ ਇਹ ਗੁਰੂ ਗੋਬਿੰਦ ਸਿੰਘ ਦੇ ਹੱਥ ਨੇ ਤੇ ਗੁਰੂ ਕਹਿੰਦਾ ਪਰ ਤਨ ਪਰ ਤਨ ਪਰ ਦਾਰਾ ਪਰ ਹਰੀ ਤਾਂ ਕਿ ਨਿਕਟ ਬਸੇ ਨਰ ਹਰੀ ਜੇ ਗੁਰੂ ਦਾ ਕਣਾ ਪਾਇਆ ਤੇ ਪਰਾਏ ਤਨ ਪਰਾਏ ਤਨ ਤੇ ਪਰਾਏ ਤਨ ਤੋਂ ਗੁਰੇਜ ਕਰ ਬਾਚ ਸਾਰਿਆਂ ਤੋਂ ਵੱਡਾ ਆਇਬ ਹੈ ਹੁੱਕਾ ਹਜਾਮਤ ਹਲਾਲ ਹਰਾਮ ਆਰਾਮ ਭਾਵ ਪਰਾਏ ਸਰੀਰ ਤੋਂ ਵਟਣਾ ਮੈਂ ਕੱਲ ਵੀ ਇਹ ਸ਼ਬਦ ਪੜਿਆ ਸੀ ਦਸਮ ਪਾਤਸ਼ਾਹ ਮਹਾਰਾਜ ਦਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਮੇਰੇ ਪਿਓ ਨੇ ਵਿਸ਼ੇਸ਼ ਕਰਕੇ ਮੈਨੂੰ ਇਹ ਹਦਾਇਤ ਦਿੱਤੀ ਪਰਾਇ ਸਿਰ ਤੋਂ ਬਚ ਕੇ ਰਹੀਂ ਸੁੱਧ ਜਪਤੇ ਹਮ ਲਈ ਬਚਨ ਗੁਰਦਾਇ ਹਮਾਰੇ ਪੂਤ ਇਹੀ ਪ੍ਰਣ ਤੋਏ ਪ੍ਰਾਨ ਜਬਲਾ ਕਰਤਾਰੇ ਨਿਜ ਨਾਰੀ ਕੇ ਸਾਥ ਨੇਹੋਂ ਤੁਮ ਨਿਤ ਬੜਈਓ ਪਰ ਨਾਰੀ ਕੀ ਸੇਜ ਪੂਲ ਸੁਪਰੇ ਹੋਣਾ ਚਾਹੀਓ ਗੁਰੂ ਕੀ ਸਿੱਖ ਦਾ ਕੈਰੇਕਟਰ ਇੰਨਾ ਉੱਚਾ ਹੈ ਕਿ ਇੱਕ ਜਹਾਂਗੀਰ ਦੇ ਸਮੇਂ ਦੀ ਇਤਿਹਾਸਿਕ ਘਟਨਾ ਪੜੀ ਤੇ ਤੇ ਗੁਰਮੁਖੋ ਹੈਰਾਨ ਹੋਈ ਜਾਂਦਾ ਹੈ ਇਹੋ ਜੇ ਸਿੱਖ ਵੀ ਹੋਏ ਨੇ ਅਸੀਂ ਤਾਂ ਬਹੁਤ ਥੱਲੇ ਆਂ। ਜahangir ਬਾਦਸ਼ਾਹ ਦਾ ਇੱਕ ਪਹਿਰੇਦਾਰ ਸੀ ਉਹਦਾ ਨਾਮ ਸੰਤਰਾਮ ਕਰਕੇ ਰਿਹਾ ਸੰਤਰਾਮ। ਸੋਹਣਾ ਬੜਾ ਸੀ ਉਹ। ਤੇ ਮਨ ਦਾ ਪਤਾ ਨਹੀਂ ਪਈ ਮਨ ਕਦੋਂ ਡੋਲ ਜੇ ਕਿਉਂਕਿ ਆਪਾਂ ਪੜਦੇ ਆਂ ਕਬ ਹੂੰ ਜੀੜਾ ਉਹ ਵਿਚੜਤ ਹੈ ਕਬ ਹੂੰ ਜਾਏ ਪਿਆਲੇ ਲੋਭੀ ਜੀੜਾ ਥੇ ਨਾ ਰਹਿਤ ਹੈ ਚਾਰੇ ਕੁੰਟਾਂ ਪਾਲੇ। ਸੰਤਰਾਮ ਨਾਮ ਦਾ ਸਿੱਖ ਲੌਰ ਸ਼ਹਿਰ ਦੀ ਘਟਨਾ ਪਈ ਉਹ ਜਾਂਗੀਰ ਦੇ ਬੂਹੇ ਦੇ ਅੱਗੇ ਪਹਿਰਾ ਦੇ ਰਹੇ ਜਿਵੇਂ ਅਸੀਂ ਬਰਸ਼ਾ ਫੜ ਕੇ ਪਹਿਰਾ ਦੇਨੇ ਆ ਜਾਂਗੀਰ ਬਾਦਸ਼ਾਹ ਦੀ ਬੇਟੀ ਨਾਗ ਤੇ ਮਹਿਲਾਂ ਦੇ ਉੱਪਰ ਧੁੱਪ ਸਿਕਰੀ ਸੀ ਆਪਣੇ ਵਾਲ ਸੁਕਾਰੀ ਸੀ ਉਹਦੀ ਨਿਗਾਹ ਸੰਤ ਰਾਮ ਤੇ ਪਈ ਤੇ ਉਹਦਾ ਮਨ ਉਹਦੇ ਕਾਬੂ ਚ ਨਾ ਰਿਹਾ ਤੇ ਜਿਵੇਂ ਮੈਂ ਕਹਿ ਰਿਹਾ ਲਿਖਤ ਵਿੱਚ ਹੈ ਇਤਿਹਾਸ ਵਿੱਚ ਦਰਜ ਥੱਲੇ ਆਈ ਮਾਂ ਨੂੰ ਕਹਿਣ ਲੱਗੀ ਪੀ ਮਾਂ ਜਿਹੜਾ ਬੂਹੇ ਅੱਗੇ ਬੰਦਾ ਖਰੋਤਾ ਪਹਿਰੇਦਾਰ ਮੇਰੇ ਨਾਲ ਵਿਆਹ ਕਰਵਾਉਣਾ ਹੈ ਗੁਰੂ ਕਿਰਪਾ ਕਰੇ ਸਾਡੀ ਔਲਾਦ ਨੇ ਇੱਕ ਹੋਵੇ ਨਹੀਂ ਤੇ ਗੁਰਮੁਖੋ ਵੇਖਿਆ ਜੇ ਵੱਡੇ ਵੱਡੇ ਦਾਨਿਆਂ ਦਾ ਮਾੜੀ ਔਲਾਦ ਨੇ ਬੁਰਾ ਹਾਲ ਕਰ ਦਿੱਤਾ ਗੁਰੂ ਕਿਰਪਾ ਕਰੇ ਸਾਡੀ ਔਲਾਦ ਚੰਗੀ ਹੋਵੇ ਨਹੀਂ ਤੇ ਵੱਡੇ ਵੱਡੇ ਦਾਨੇ ਲੋਕ ਮਾੜੀ ਔਲਾਦ ਕਰਕੇ ਪਰੇ ਚ ਬਹਿਣ ਜੋਗੇ ਨਹੀਂ ਰਹਿ ਗੁਰੂ ਕਿਰਪਾ ਕਰਕੇ ਸਾਨੂੰ ਉਹ ਜੀ ਔਲਾਦ ਦੇਵੇ ਰਾਮ ਮਾਂ ਵਿਚਾਰਾਂ ਚ ਪੈ ਗਈ ਫੇ ਮੈਂ ਕੀ ਕਰਾਂ ਕਰਦਾ ਵਾਤਾਵਰਨ ਗਮਗੀਨ ਹੋ ਗਿਆ ਤੇ ਸ਼ਾਹ ਜਾਂ ਮਾਪਿ ਬਾਪ ਕਰਨਾ ਜਾਂਗੀਰ ਆਇਆ ਤੇ ਕਿਹਾ ਗੱਲ ਕੀਤੀ ਤੇ ਕਹਿਣ ਲੱਗਾ ਕਿਹੜੀ ਗੱਲ ਹੈ ਮੁਸਲਮਾਨਾਂ ਚ ਇੱਕ ਪੱਖ ਹੈ ਉਹ ਗੈਰ ਕੌਮ ਦੇ ਬੰਦੇ ਨੂੰ ਆਪਣੇ ਮੱਜ ਵਿੱਚ ਲਿਆਉਣ ਲਈ ਆਪਣੀ ਧੀ ਦੇਣ ਤੋਂ ਵੀ ਗਰੇਜ਼ ਨਹੀਂ ਕਰਦੇ ਇਹ ਇਸਲਾਮ ਦੇ ਵਿੱਚ ਵਿਸ਼ੇਸ਼ ਬਾਕੀਆਂ ਨਾਲੋਂ ਵਾਧਾ ਹੈ ਕਿ ਗੈਰ ਕੌਮ ਦਾ ਬੰਦਾ ਉਹਨਾਂ ਦੇ ਮੱਜ ਵਿੱਚ ਆਵੇ ਤੇ ਕਹਿੰਦੇ ਮੈਂ ਆਪਣੀ ਭੈਣ ਦਾ ਰਿਸ਼ਤਾ ਕਰਦਾ ਮੈਂ ਆਪਣੀ ਧੀ ਦੇਣਾ ਇਹ ਉਹਨਾਂ 'ਚ ਅੱਜ ਵੀ ਪ੍ਰਚਲਿਤ ਹੈ ਤੇ ਆਪਾਂ ਤਾਂ ਇਹੋ ਜਿਹਾ ਨਿਕਰ ਗਏ ਆ ਗਹਿਾਈ ਕਰਨ ਵਾਲਿਆ ਹੈ ਨਾ ਗੁਰਪੁਰਬ ਤੇ ਤੇ ਆਪਾਂ ਉਹਨਾਂ ਬੰਦਿਆਂ ਨੂੰ ਕਹਿੰਦੇ ਵੀ ਗੁਰਮੁਖੋਂ ਕਿਹੜੇ ਗੁਰਦੁਆਰਿਆਂ ਕਹਿੰਦੇ ਜੀ ਲੰਬੜਾਂ ਦੀ ਪੱਤੀ ਕਹਿਣ ਲੱਗੇ ਜੀ ਉਧਰ ਕਰਾਈ ਤੁਸੀਂ ਕਰਨੀ ਤੇ ਉਧਰ ਤੁਸੀਂ ਕਰੋ ਅਸੀਂ ਨਹੀਂ ਦੇ ਪੈਸੇ ਦੇਣੇ ਸਾਡਾ ਉਹੋ ਪਿੰਡ ਹੈ ਸਾਡੇ ਪਿੰਡ ਦਾ ਗੁਰਦੁਆਰਾ ਹੈ ਜਿੱਦ ਦੀ ਬੁੱਜੀ ਪੱਤੀ ਚ ਆਇਆ ਤੇ ਆਪਾਂ ਕਹਿੰਨੇ ਕਿ ਅਸੀਂ 50 ਰੁਪਏ ਤੁਹਾਨੂੰ ਕਰਾਈ ਵੀ ਨਹੀਂ ਦੇਣੀ ਕਿਉਂ ਗੁਰੂ ਦਾ ਕਰ ਲਈ ਮੇਰੇ ਕਹਿਣ ਤੋਂ ਭਾਵੇਂ ਕਿ ਸਾਡੇ ਅੰਦਰ ਇੰਨੀ ਤੰਗ ਦਿਲੀ ਆ ਗਈ ਹੈ ਅਸੀਂ ਇੰਨੇ ਨੈਰੋ ਮਾਈਂਡਡਡਨੈਸ ਹਾਂ ਉਹ ਕਹਿਣ ਲੱਗਾ ਕੋਈ ਗੱਲ ਨਹੀਂ ਜਦੋਂ ਇਹ ਵਿਚਾਰਾਂ ਚੱਲਦੀਆਂ ਸੀ ਜਿਵੇਂ ਆਪਣੇ ਘਰਾਂ 'ਚ ਬੀਬੀਆਂ ਕੰਬ ਵਾਲੀਆਂ ਹੁੰਦੀਆਂ ਨੇ ਉਹ ਬੀਬੀ ਗੱਲ ਸੁਣਦੀ ਸੀ ਉਹਨੇ ਆਪਣੇ ਪਤੀ ਨਾਲ ਜਾ ਕੇ ਗੱਲ ਕੀਤੀ ਵੀ ਫਲਾਣਾ ਜਣਾ ਸੰਤ RAM ਹੈ ਨਾ ਜਹਾਂਗੀਰ ਬਾਦਸ਼ਾਹ ਨੂੰ ਕੁੜੀ ਦੇਣ ਲੱਗਾਈ ਜਿਹੜੀ ਮੈਂ ਗੱਲ ਸੁਣਾ ਰਿਹਾ ਨਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਆਪ ਆਪਣੀ ਕਲਮਣਾ ਅੰਕਿਤ ਕੀਤੀ ਜੀ ਇਹ ਸਾਖੀ ਗੁਰੂ ਗੋਬਿੰਦ ਸਿੰਘ ਦੀ ਲਿਖਤ ਹੈ ਹੁਣ ਉਹਨੇ ਘਰ ਵਾਲੀ ਘਰ ਵਾਲੀ ਬੀਬੀ ਨੇ ਜਾ ਕੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਉਹ ਜਿਵੇਂ ਆਪਾ ਮਿੱਤਰਾਂ ਨੂੰ ਕਹਿੰਨੇ ਵੀ ਗੁਰਮਖਾਹ ਵਧਾਈਆਂ ਹੋਣ ਉਹੜਾ ਬੰਦਾ ਸੀ ਨੋ ਉਹ ਬੀਬੀ ਸੇਵਾਦਾਰਨੀ ਦਾ ਘਰ ਵਾਲਾ ਉਸੰਤਰਾਮ ਨੂੰ ਜਾਣਦਾ ਸੀ ਕਹਿਣ ਲੱਗਾ ਸੰਤਰਾਮ ਵਧਾਈਆਂ ਹੋਣ ਸਾਡਾ ਖਿਆਲ ਰੱਖੇ ਤੂੰ ਬਾਦਸ਼ਾਹ ਦਾ ਅਜਵਾਈ ਬਣ ਜਾਣਾ ਤੇ ਅਸੀਂ ਤੇਰੀ ਮਿੱਤਰਾਂ ਕਿਤੇ ਲੋੜ ਪਈ ਤੇ ਕੰਮ ਆਵੇਂਗਾ ਉਹ ਤਾਂ ਇੱਕਦਮ ਰਹਾਣ ਹੋ ਗਿਆ ਹੈ ਜਦੋਂ ਉਸ ਬੰਦੇ ਨੇ ਉਹਨੂੰ ਸਾਰੀ ਗੱਲ ਖੋਲ ਕੇ ਦੱਸੀ ਨਾ ਤੇ ਕਹਿਣ ਲੱਗਾ ਮੇਰੇ ਗੁਰੂ ਦੀ ਆਗਿਆ ਹੈ ਕਿ ਸੁਪਨੇ ਦੇ ਵਿੱਚ ਵੀ ਆਪਣੇ ਮਤ ਨੂੰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ ਬਾਦਸ਼ਾਹ ਆਪਣੀ ਧੀ ਦਾ ਰਿਸ਼ਤਾ ਦੇਣਾ ਚਾਹੁੰਦਾ ਤੇ ਸੇਹ ਕਹਿੰਦਾ ਮੇਰੇ ਗੁਰੂ ਦੀ ਆਗਿਆ ਨਹੀਂ ਉਹ ਗੁਰਮੁਖੁਰ ਨਸ ਕੇ ਲਾਹੌਰ ਚਲਾ ਗਿਆ ਲਾਹੌਰ ਮੈਨੂੰ ਮਾਫ ਕਰਨਾ ਪਸ਼ੌਰ ਉਥੇ ਧਰਮਸ਼ਾਲਾ ਤੇ ਉਹਨੇ ਟਿਕਾ ਕੀਤਾ ਹੁਣ ਤਾਂ ਆਪਣੇ ਕੋਲ ਬੇਅੰਤ ਸਾਧਨ ਹੈ ਉਹ ਜਮਾਨੇ ਦੇ ਮੁਤਾਬਕ ਉਹ ਸੰਤ RAM ਦਾ ਹੁਲਿਆ ਲੈ ਕੇ ਤੇ ਥਾਂ-ਥਾਂ ਤੇ ਵੰਡਿਆ ਗਿਆ ਕਿ ਪੈ ਇਸ ਕਿਸਮ ਦਾ ਬੰਦਾ ਹੈ ਤੇ ਜਹਾਂਗੀਰ ਬਾਦਸ਼ਾਹ ਦਾ ਹੁਕਮ ਹੈ ਕਿ ਮੈਂ ਆਪਣੀ ਤੀਦਾ ਇਹਨੂੰ ਰਿਸ਼ਤਾ ਕਰਨਾ ਹੈ ਜੇ ਤਾਂ ਰਿਸ਼ਤਾ ਪ੍ਰਵਾਨ ਕਰ ਲੈ ਤੇ ਇਹਨੂੰ ਪਾਲਕੀ ਤੇ ਬਿਠਾ ਕੇ ਲਿਆਓ ਤੇ ਜੇ ਨਾ ਮੰਨੇ ਤਾਂ ਸਿਰ ਲਾ ਕੇ ਤੇ ਕੱਟ ਕੇ ਮੇਰੇ ਕੋਲ ਲੌਰ ਭੇਜੋ ਇਹ ਦੋ ਉਹਨੇ ਹੁਕਮ ਜਾਰੀ ਕੀਤੇ ਜੇ ਤਾਂ ਜਵਾਈ ਬਣਨਾ ਮੰਨ ਲੈ ਕਿਉਂਕਿ ਮੇਰਾ ਜਵਾਈ ਮੈਂ ਬਾਦਸ਼ਾਹ ਹੈ ਇਨੂੰ ਪਾਲਕੀ ਤੇ ਬਿਠਾ ਕੇ ਲਿਆਓ ਤੇ ਜੇ ਇਹ ਨਹੀਂ ਮੰਨਦਾ ਤੇ ਇਹਦਾ ਸਿਰ ਕੱਟ ਕੇ ਤੇ ਮੇਰੇ ਕੋਲ ਭੇਜਿਆ ਜਾਏ ਉਹਨੂੰ ਪਸ਼ੌਰ ਦੀ ਧਰਮਸ਼ਾਲਾ ਚੋਂ ਅਰੈਸਟ ਕੀਤਾ ਗਿਆ ਬਾਦਸ਼ਾਹ ਦੀ ਹੁਕਮਤੋਂ ਜਾਨੂ ਕਰਾਇਆ ਗਿਆ ਤੇ ਭਾਈ ਸੰਤ RAM ਨੇ ਆਖਿਆ ਕਿ ਇਹ ਗੱਲ ਤੁਸੀਂ ਕਹਿੰਦੇ ਪ੍ਰਥਾਕਰ ਸੁਪਨੇ ਵਿੱਚ ਵੀ ਨਹੀਂ ਹੋ ਸਕਦੀ ਔਰ ਗੁਰਮੁਖੋ ਉਹ ਸੰਤ RAM ਦਾ ਸਿਰ ਕੱਟ ਕੇ ਲਾਹੌਰ ਲਿਆਂਦਾ ਜਾਂਗੀਰ ਦੀ ਲੜਕੀ ਇੰਨੀ ਆਊਟ ਆਫ ਕੰਟਰੋਲ ਹੋਈ ਉਹਦਾ ਮਨ ਤੇ ਕਾਬੂ ਨਾ ਰਿਹਾ ਉਹ ਕਹਿਣ ਲੱਗੀ ਅੱਬਾ ਜੇ ਜਿਉਂਦਾ ਨਹੀਂ ਤੇ ਕਮ ਸੋ ਕਮ ਇਹਨੂੰ ਮਰੇ ਨੂੰ ਹੱਥ ਲਾ ਲੈਣ ਦਿਓ ਮਰੇ ਨੂੰ ਕਹਿੰਦੇ ਥਾੜੀ ਜੁਦਾ ਕਟਿਆ ਹੋਇਆ ਸਿਰ ਜਦੋਂ ਉਹ ਜਾਂਗੀਰ ਦੀ ਕੁੜੀ ਕੋਲ ਲੈ ਕੇ ਆਇਆ ਤੇ ਕਟਿਆ ਹੋਇਆ ਸਿਰ ਗੁਰੂ ਗੋਬਿੰਦ ਸਿੰਘ ਦੇ ਬੋਲ ਨੇ ਸਵਾ ਗਿਠ ਉੱਚਾ ਹੋ ਗਿਆ ਉਹ ਕੱਟਣ ਤੋਂ ਬਾਅਦ ਵੀ ਉਹ ਪ੍ਰਾਇਤਨ ਨਾਲ ਨਹੀਂ ਲੱਗਾ ਔਰ ਮੈਂ ਪੰਕਤੀ ਤੁਹਾਡੇ ਨਾਲ ਸਾਢੀ ਕਰਦੇ ਆ ਜਿਹੜੀ ਦਸਮ ਗ੍ਰੰਥ 'ਚ ਲਿਖੀ ਹੈ ਸਵਾ ਗਲੇਸਤ ਸਿਰ ਉੱਪਰ ਉਠਿਓ ਤਉ ਨ ਕਬੂਲੀ ਨਾਰ ਸਵਾ ਹੱਥ ਸਵਾ ਗਲੇਸਤ ਸਿਰ ਉੱਪਰ ਉਠਿਓ ਤਉ ਨ ਕਬੂਲੀ ਨਾਰ ਮਰਨ ਤੋਂ ਬਾਅਦ ਵੀ ਉਹ ਪ੍ਰਾਏ ਸਰੀਰ ਤੋਂ ਪਰਹੇਜ਼ ਕਰਦਾ ਹੈ ਅਕੋਰਡਿੰਗ ਟੂ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਕੀਰਤ ਇਸ ਕਰਕੇ ਇਹਨਾਂ ਕਹੇ ਤਾਂ ਤੁਸੀਂ ਵਢਣਾ ਤੇ ਪੰਜ ਕਕਾਰਾਂ ਦੀ ਰਹਿਤ ਕਿਰਪਾਨ ਦੋ ਚੀਜ਼ਾਂ ਦਾ ਇਕੱਠ ਹੈ ਕਿਰਪਾ ਧਿਆਨ ਇਹ ਇਕੱਲਾ ਸਿਰ ਵਢਣ ਲਈ ਨਹੀਂ ਇਹਨੂੰ ਪਾਗ ਕਰਕੇ ਦਇਆ ਕਰਨੀ ਹੈ ਦਇਆ ਹਾਂ ਕੋ ਤੇਰੀ ਅੰਖ ਤੇ ਗੈਰਤ ਨੂੰ ਨੰਗਾਰਦਾ ਉਥੇ ਦੀ ਵਰਤੋਂ ਕਰਨੀ ਹੈ ਜਿਹੜਾ ਸਾਡਾ ਭਾਰਤੀ ਕਨਸਟੀਟਿਊਸ਼ਨ ਹੈ ਉਹਦੇ ਜਿਹੜਾ ਲਾਈਟ ਟੂ ਰੀ ਦੀ ਜਾਨਾ ਨੇ ਉਹਨੂੰ ਆਪਾਂ ਪੜ੍ਹੀਏ ਤੇ ਉੱਥੇ ਵਿਸ਼ੇਸ਼ ਤੌਰ ਤੇ ਲਿਖਿਆ ਸਿੱਖਾਂ ਨੂੰ ਕਿਰਪਾਨ ਪਹਿਨਣ ਦਾ ਹੱਕ ਹੈ ਜਦੋਂ ਇੱਕ ਕਨਸਟੀਟਿਊਸ਼ਨ ਬਣਿਆ ਤਿੰਨ ਸਾਲਾਂ ਚ ਇੱਕ ਮੁਸਲਮਾਨ ਬੀਬੀ ਉਹਦੇ ਨਾਂ ਨਾ ਰਸੂਲ ਲੱਗਦਾ ਬਾਕੀ ਮੈਨੂੰ ਅੱਧਾ ਭੁੱਲ ਗਿਆ ਉਹ ਕਹਿਣ ਲੱਗੀ ਵੀ ਤੁਸੀਂ ਘੜੀ ਘੜੀ ਸਿੱਖਾਂ ਦੀ ਕਿਰਪਾਨ ਦੀ ਗੱਲ ਹੀ ਕਰੀ ਜਾਂਦੇ ਢੁਕਾਈ ਜਾਂਦੇ ਤੁਸੀਂ ਤਲਵਾਰ ਕਿਉਂ ਨਹੀਂ ਲਿਖਦੇ ਉਸ ਕਾਨੂੰਨ ਘੜਨੀ ਜਿਹੜੀ ਉਹ ਕਮੇਟੀ ਸੀ ਉਹਦਾ ਮੈਂਬਰਸ਼ਿਪ ਸਰਦਾਰ ਬਲ ਭਾਈ ਪਟੇਲ ਉਹਨੇ ਉਸ ਬੀਬੀ ਨੂੰ ਵਿਚੇ ਟੋਕ ਕੇ ਆਖਿਆ ਭੈਣ ਤੂੰ ਆਪਣੀ ਥਾਂ ਤੇ ਠੀਕ ਐ ਮੈਂ ਤੇਰੀ ਗੱਲ ਸਮਝਦਾ ਤਲਵਾਰ ਤਲਵਾਰ ਹੈ ਲੇਕਿਨ ਜਦੋਂ ਸਿੱਖਾਂ ਦੇ ਕੋਲ ਆ ਜੇ ਤਲਵਾਰ ਤਲਵਾਰ ਨਹੀਂ ਲੈਂਦੀ ਇਹ ਕਿਰਪਾਨ ਬਣ ਜਾਂਦੀ ਹੈ ਬਲ ਭਾਈ ਪਟੇਲ ਨੇ ਬਕਾਲਤ ਕੀਤੀ ਕਹਿਣ ਲੱਗਾ ਭੈਣ ਤਲਵਾਰ ਆਪਣੀ ਥਾਂ ਤੇ ਐ ਕਿਰਪਾਨ ਆਪਣੀ ਥਾਂ ਤੇ ਐ ਤਲਵਾਰ ਜ਼ੁਲਮ ਕਰਦੀ ਐ ਤੇ ਹੈ ਤਾਂ ਭੈਣ ਗੁਸਤਾਖੀ ਪਰ ਮੈਨੂੰ ਕਿਤੇ ਲੱਭ ਕੇ ਵਖਾਪ ਕਿਤੇ ਸਿੱਖ ਨੇ ਜ਼ੁਲਮ ਕੀਤਾ ਤਲਵਾਰ ਜ਼ੁਲਮ ਕਰਦੀ ਏ ਕਿਰਪਾਨ ਕਿਰਪਾ ਕਰਦੀ ਹੈ ਕਿਰਪਾ ਪਲੱਸ ਆਨ ਇੱਕ ਦਇਆ ਦੂਜਾ ਆਪਣਾ ਸਵੈਮਾਨ ਕਮ ਰੱਖਣਾ ਕਿਰਪਾਨ ਕੜਾ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਇਹਦੇ ਚ ਇੱਕ ਸਾਖੀ ਲਿਖੀ ਹੈ 100 ਸਾਖੀ ਚ ਇਹਨੂੰ ਹੋਰ ਮਜ਼ਬੂਤ ਕਰਨ ਲਈ ਕਿ ਇੱਕ ਜਿਹੜਿਆ ਸ਼ਰੀਵਰ ਲੋਕੀਂ ਫਿਰਦੇ ਨੇ ਨਾ ਤੇਲ ਮੰਗਦੇ ਨੇ ਏ ਕਹਿਣ ਲੱਗੇ ਵੀ ਗ੍ਰਹਿ ਟੱਜ ਜੇਗਾ ਤੇ ਚ ਪੈਸੇ ਪਾ ਸਾਡੇ ਆਕਮੜੀ ਲੋਕ ਆਪਾਂ ਵੀ ਕਰਦੇ ਕੋਂਦਾ ਹੋਵੇ ਤਾਂ ਆਪਾਂ ਕਹਿੰਦੇ ਲੈ ਮੇਰੇ ਕੋਲ ਵੀ ਪਠਿਆਣੀ ਲੇਲਾ ਮੇਰੀ ਆਪਣੀ ਅੱਡ ਵੀ ਤੀ ਜੇ ਮੈਂ ਦਰਬਾਰ ਅ ਅਮਰਸਰ ਸਾਹਿਬ ਕੋਲੋਂ ਕਥਾ ਕਰਕੇ ਬੱਸ ਸਟੈਂਡ ਦੇ ਕੋਲ ਤੇ ਕੁਦਰਤੀ ਤੌਰ ਤੇ ਸ਼ੋਨ ਤੇ ਸ਼ਨੀਵਾਰ ਸੀ ਤੇ ਉਹਨੇ ਆਖੇ ਵਿੱਚ ਬਾਬਾ ਬੈਠਾ ਤੇ ਬਾਬੇ ਨੂੰ ਛੱਲੀਏ ਉਹ ਕੁਦਰਤੀ ਤੌਰ ਤੇ ਬਾਜ਼ੀ ਲੈ ਕੇ ਮੇਰੇ ਕੋਲ ਆ ਗਿਆ ਤੇ ਮੈਂ ਗੱਡੀ ਨੂੰ ਆ ਡਰਾਈਵਰ ਮੈਂ ਆਖਿਆ ਗੁੰਮਖਾ ਗੱਡੀ ਲੋਗ ਜਦੋਂ ਲੈ ਕੇ ਆਇਆ ਉਹ ਬਾਜ਼ੀ ਗਾਂਹ ਕੀਤੀ ਤੇ ਮੈਂ ਆਖਿਆ ਮਿੱਤਰਾ ਤੇਰਾ ਤਨਵਾਦ ਤੂੰ ਮੇਰੇ ਮੂੰਹ ਲੱਖੇ ਮੈਂ ਕਿਹਾ ਮੈਂ ਮੁੱਖਾ ਮੈਂ ਤਾਂ ਕਥਾ ਕਰ ਕਰਕੇ ਖੁਸ਼ਕੀਰਨ ਬਰਿਆ ਪਿਆ ਤੇ ਸਿਰ ਮੇਰਾ ਮੈਂ ਚੋਨਾ ਪੀ ਤੇਰਾ ਤੇਲ ਬੜਾ ਪਿਓਰ ਹੈ ਤੇ ਤੇਲ ਦੇ ਤੇ ਜਾ ਕੇ ਮਨ ਨਾਲੇ ਘਰ ਬੜੀ ਕੁਲ ਸਿਰ ਚ ਮਾਲਸ਼ ਕਰਾਵਾਂਗਾ ਤੇ ਨਾਲੇ ਪਕੌੜੀ ਕੱਢ ਕੇ ਖਾਵਾਂਗਾ ਤੇ ਧਰਵਾਦ ਕਰਾਂਗਾ ਉਹ ਗੁਰਮੁਖ ਕੋ ਛੂਟਾਂ ਵਟ ਗਿਆ ਕਿੱਡਾ ਬੁੱਧੂ ਬਣੇ ਮੇਰੀ ਅਟ ਵੀ ਤੀਜੇ ਤੁਹਾਡੀ ਚੁਆਨੀ ਦੇ ਨਾਲ ਉਹਨੇ ਸ਼ਾਮ ਨੂੰ 75 ਬਣਾ ਲਏ ਉਹਦਾ ਮਰ ਜਾਣਾ ਚਾਹੀਦਾ ਜੇ ਤੁਸੀਂ ਮੰਨ ਲਓ ਪੈਸਿਆਂ ਨਾਲ ਗ੍ਰਹਿ ਜੜਿਆ ਹੈ ਤੇ ਜਿਹਨੇ ਇੰਨੇ ਗ੍ਰਹਿ ਇਕੱਠੇ ਕਰ ਲਏ ਉਹ ਕਿਵੇਂ ਬਚੇਗਾ ਇਹ ਧਰਮ ਦੇ ਨਾਂ ਤੇ ਸਟੰਟ ਬਾਜ਼ੀਆਂ ਨੇ ਸਟੰਟ ਬਾਜ਼ੀਆਂ ਆਕੜੇ ਦਾ ਇਤਿਆਜ਼ ਲਿਖਿਆ ਜਿੱਥੇ ਉਹ ਸਿੰਘ ਆ ਗਿਆ ਤੇ ਸਿੰਘਾਂ ਨੇ ਆਖਿਆ ਵੀ ਉਹ ਉਹ ਗੱਲ ਬੜਾ ਦੇਸੀ ਤੇਰਾ ਤੇਲ ਬੜਾ ਵਧੀਆ ਤੇ ਸਿੰਘਾਂ ਨੇ ਖੋ ਲਿਆ ਤੇ ਕਲਗੀਧਰ ਬਾਪੂ ਕਹਿਣ ਲੱਗ ਗੁਰਮੁਖੋ ਤੁਹਾਡੀ ਚੜ੍ਹਦੀ ਕਲਾ ਹੋਗੀ ਮੈਨੂੰ ਖੁਸ਼ੀ ਵੀ ਮੇਰਾ ਸਿੰਘ ਇਹਨਾਂ ਭਰਮਾਂ 'ਚ ਨਹੀਂ ਪਾਏਗਾ ਔਰ ਉਸ ਲੋਹੇ ਦੇ ਕੜੇ ਬਣਾਏ ਤੇ ਜਿਹੜਾ ਉਹ ਤੇਲ ਸੀ ਉਹਦਾ ਗੁਰਮੁਖੋ ਪਕੌੜੇ ਕੱਢੇ ਤੇ ਜਿਹੜੀ ਮਾਂ ਦੀ ਧਾਰ ਸੀ ਉਹ ਗੁਰੂ ਕੇ ਲੰਗਰ 'ਚ ਪਾ ਕੇ ਇਸ ਭਰਮ ਦੀ ਨਿਵਰਤੀ ਕੀਤੀ ਕਿਉਂਕਿ ਮਾਨ ਵੀ ਵਹਿਮ ਦਾ ਕਹਿੰਦੇ ਭਿਗ ਰਹਿ ਟਲਦਾ ਆ ਸ਼ਨੀਵਾਰ ਹੁੰਦਾ ਨਾ ਤੇ ਚੌਂਕਾਂ ਦੇ ਵਿੱਚ ਲੋਕਾਂ ਨੇ ਮਾਂਜੇ ਖਲਾਰੇ ਹੁੰਦੇ ਨੇ ਮੈਂ ਆਪਣੇ ਡਰਾਈਵਰ ਨੂੰ ਆਖਿਆ ਮੈਂ ਕਿਹਾ ਭਲਿਆ ਪੁੱਛਿਆ ਮਾਂਜਾ ਕਿਹੜਾ ਸਸਤਾ ਹੁੰਦਾ ਵੀ 50 50 ਦਾ ਆਉਂਦਾ ਤੇ ਮਾੜੇ ਮਾੜੇ ਦੋ ਚੌਂਕਾਂ ਦੇ ਇਕੱਠੇ ਕਰ ਲਿਆ ਕਰ ਮੈਂ ਜਾਣਾ ਤੇ ਗਹਿ ਜਾਣੇ ਉਹ ਕਹਿੰਦਾ ਕਹਾਨੀ ਜੀ ਮੈਨੂੰ ਚੁੱਕਦਾ ਚੰਗਾ ਨਹੀਂ ਲੱਗਦਾ ਪਰ ਜਦੋਂ ਮੈਂ ਬਹਿਣਾ ਨਾ ਤੇ ਮੇਰਾ ਜੀਕਰ ਤਾਂ ਵੀ ਮਾਂਜਾ ਖਿੱਚਲਾ ਕਿੱਡੀ ਬੇਬਕੂਫੀ ਹੈ ਤੁਹਾਡੇ ਮਾਂਜੇ ਸੁੱਟਣ ਲੱਗ ਰਹਿ ਟਲ ਦੇਗਾ ਨਹੀਂ ਟੜਨਾ ਹਾਂ ਟਲੇਗਾ ਕਦੋਂ ਜੀ ਕੀ ਬਿਰਥਾ ਹੋਏ ਸੋ ਗੁਰਪ੍ਰੇਰ ਅਰਦਾਸ ਕਰ ਤੇਰੇ ਅੰਦਰ ਦੀ ਕੋਈ ਬੇਦਨਾ ਨਾ ਗੁਰੂ ਅੱਗੇ ਬੇਨਤੀ ਕਰਾ ਪਰੋਜ ਪਾੜ ਕਰ ਦੇ ਕਰ ਅੰਜਲੀ ਪੂਨ ਵੱਡਾ ਹੈ ਕਰ ਨੋਤ ਪੂਨ ਵੱਡਾ ਹੈ ਬੁੱਕ ਕਰ ਸਿੱਧਾ ਹੋ ਕੇ ਅਰਦਾਸ ਕਰ ਗੱਲ ਬਣ ਜਾਏਗੀ ਇਹ ਕੜਾ ਸਾਨੂੰ ਪਰ ਤਨ ਤੇ ਪਰ ਤਨ ਤੋਂ ਪਚਾਉਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਜਦੋਂ ਵਿਚਾਰ ਕਰੀਦੀ ਨਾ ਹਰਾਨੀ ਦੀ ਗੱਲ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਹਰ ਗੱਲ ਹੀ ਸੈਂਟੀਫਿਕ ਹੈ ਹਰ ਗੱਲ ਇੱਕ 15 20 ਸਾਲਾਂ ਦੀ ਗੱਲ ਹੈ ਮੈਂ ਇਸ਼ਨਾਨ ਕਰਾਂ ਤੇ ਮੇਰਾ ਬੇਟਾ ਬਹੁਤ ਬਖਸ਼ੀ ਰੂਹ ਹੈ ਬੈਗ ਰੂਹ ਦਿੱਤੀ ਹੋਈ ਮੈਨੂੰ ਕਹਿੰਦਾ ਪਿਤਾ ਜੀ ਆਪਾਂ ਨੂੰ ਏਡਜ਼ ਨਹੀਂ ਹੋ ਸਕਦੀ ਮੈਂ ਕਿਹਾ ਮੈਂ ਤੇਰੀ ਗੱਲ ਨਹੀਂ ਸਮਝਿਆ ਕਹਿੰਦਾ ਆਪਾਂ ਅਮਰਤਾਰੀ ਜੂ ਐ ਮੈਂ ਕਿਹਾ ਪੁੱਤਰਾ ਮੈਂ ਤੇਰੀ ਗੱਲ ਸਮਝ ਗਿਆ ਅੱਜ ਏਡ ਦੇ ਨਾਲ ਦੁਨੀਆ ਮਰ ਰਹੀ ਐ ਲੇਕਿਨ ਜਿਨੇ ਗੁਰੂ ਗੋਬਿੰਦ ਸਿੰਘ ਦਾ ਕਸ਼ਹਿਰਾ ਪਾ ਲਿਆ ਉਹਦੇ ਲਾਗੇ ਇਹ ਬਿਮਾਰੀ ਆ ਨਹੀਂ ਸਕਦੀ ਗੁਰੂ ਗੋਬਿੰਦ ਸਿੰਘ ਦਾ ਜਿਨੇ ਕਸ਼ਹਿਰਾ ਪਾ ਲਿਆ ਨਾ ਉਹਦੇ ਲਾਗੇ ਇਹ ਬਿਮਾਰੀ ਨਹੀਂ ਆ ਸਕਦੀ ਔਰ ਇਹਦੇ ਨਾਲ ਪਲੱਸ ਪੁਆਇੰਟ ਹੋਰ ਕਲ ਅਮਰ ਸੰਚਾਰ ਹੋਇਆ ਮੈਂ ਕਾਫੀ ਸਮਾਂ ਪੰਨਿਆਂ ਪਿਆਰੇ ਜੋੜੀ ਦਿੰਦਾ ਰਹੇ ਮੇਰੇ ਕਰਮ ਚੰਗੇ ਪੰਜ ਪਿਆਰੇ ਸਵਾਨ ਕਹਿੰਦੇ ਗੁਰਮਖੋ ਜੇ ਕਿਸੇ ਕਾਰਨ ਕਰਕੇ ਆਪਣੇ ਗਾਥਰੇ ਚੁਰ ਕਿਰਪਾਨ ਤੇ ਲੱਗ ਥਲੇ ਟਿਕ ਪਿਆ ਨਾ ਤੇ ਅਰਦਾਸ ਕਰਕੇ ਤੇ ਪੁੰਨ ਪਾ ਲੋ ਗੰਗਾ ਡਿੱਗ ਪਿਆ ਤਾਂ ਵੀ ਪਾਲੋ ਕੜਾ ਤਾਂ ਡਿੱਗਦਾ ਹੀ ਨਹੀਂ ਪਰ ਇਸ਼ਨਾਨ ਘਰ ਵਿੱਚ ਇਸ਼ਨਾਨ ਕਰਦਿਆਂ ਜੇ ਦੋ ਪਹੁੰਚਿਆਂ ਤੋਂ ਕਸ਼ਹਿਰਾ ਲੈ ਗਿਆ ਤੇ ਪੰਜਾਂ ਸਿੰਘਾਂ ਕੋਲ ਅਰਦਾਸ ਕਰਾਓ ਅਸੀਂ ਕੁੰਡੀ ਲਾਈ ਅੰਦਰ ਸਾਡੇ ਦੋ ਗਿੱਟਿਆਂ ਤੋਂ ਦੋਵੇਂ ਪਹੁੰਚੇ ਲੈ ਗਏ ਨੇ ਨਾ ਤੇ ਇਕੱਲਿਆਂ ਤੋਂ ਬਾਤ ਨਹੀਂ ਬਣਨੀ ਪੰਜਾਂ ਸਿੰਘਾਂ ਕੋਲ ਅਰਦਾਸ ਕਰਾ ਪੀ ਪਾਤਸ਼ਾਹ ਮੇਰੇ ਤੇ ਕਿਰਪਾ ਕਰੀ ਮੈਂ ਤਿਆਰ ਬੋਰ ਤਿਆਰ ਰਹਾ ਕਿਉਂਕਿ ਕਸ਼ਹਿਰਾ ਸਾਡੇ ਕੈਰੇਕਟਰ ਦਾ ਪ੍ਰਤੀਕ ਹੈ ਸੇਰ ਜੱਤ ਕੀ ਕਸ਼ਪੈਰ ਪਕਰੋ ਹਥਿਆਰਾ ਆ ਪਰੋੜ ਪਾੜ ਕਹਦੇ ਜੱਤ ਭਾਰਾ ਤੀਰ ਸੁਨਿਆਰ ਐਨ ਨਾ ਮਤ ਵੇਧ ਹਤੀਾਰ ਪਾਉ ਖਲਾ ਅਗਨ ਤਪਤਾਉ ਭਾਂਡਾ ਪਾਉ ਮ੍ਰਿਤ ਤਾਲ ਅੱਗੇ ਲੱਕੜ ਦਾ ਕੰਗਾ ਸਾਪਤ ਸੂਰਤ ਸਿੱਧਾ ਦਾੜਾ ਕਾਠਕਾ ਕੰਗਾ ਕੇਸੀ ਚਾੜਾ ਤੇ ਜਦੋਂ ਮੈਂ ਗੱਲ ਕਰਦਾ ਨਾ ਤੇ ਮੇਰੀਆਂ ਅੱਖਾਂ ਵੀ ਨੀਵੀਆਂ ਆਉਂਦੀ ਮੈਨੂੰ ਸ਼ਰਮ ਵੀ ਆਉਂਦੀ ਥੱਲੇ ਉਹਦਾ ਕਾਰਨ ਡਰੈਸਿੰਗ ਟੇਬਲ ਤੇ ਪਲਾਸਟਿਕ ਦੀ ਕੰਗੀ ਪਈ ਐ ਅੱਜ ਸਾਡੇ ਘਰਾਂ ਚ ਡਰੈਸਿੰਗ ਟੇਬਲ ਤੇ ਸਰਦਾਰ ਜੀ ਆਏ ਤੇ ਉਹਨਾਂ ਵੀ ਫੜ ਲਈ ਤੇ ਜੇ ਬੀਬੀ ਵੀ ਆਈ ਤੇ ਉਹਨੇ ਪਲਾਸਟਿਕ ਦੀ ਕੰਗੀ ਫੜ ਲਈ ਤੇ ਮੁੜ ਕੇ ਜਿਹੜੋਂ ਉਹ ਕੰਗੀ ਰੱਖ ਕੇ ਨਾ ਤੇ ਚੰਗ ਕਹਿੰਦੀ ਐ ਭੜਕੇ ਤੈਨੂੰ ਬਿਲਾਗੇ ਵੀਰ ਜੀ ਕੰਗੀ ਨੂੰ ਕਹਿੰਦੀ ਐ ਪਤੂ ਉੱਥੇ ਪਈ ਰੋ ਤੇ ਅਸੀਂ ਆਪਣਾ ਕੰਮ ਕਰ ਲਈਏ ਕਿੱਥੇ ਲਿਖਿਆ ਵੀ ਬੀਬੀ ਤੇ ਬੰਦੇ ਦਾ ਇੱਕੋ ਪਲਾਸਟਿਕ ਦੀ ਕੰਗੀ ਹੋਵੇ ਗੁਰੂ ਨੇ ਲੱਕੜ ਦਾ ਕੰਗਾ ਕਿਹਾ ਕਿਉਂ ਮੈਨੂੰ ਕਿਸੇ ਬੰਦੇ ਨੇ ਗੋਇੰਦਵਾਲ ਸਾਹਿਬ ਸੇਵਾ ਕਰਾਉਂਦੇ ਬਾਬੇ ਕੋਹਲਾ ਸਿੰਘ ਦੇ ਸਿੰਘ ਤੇ ਮੈਨੂੰ ਕਹਿੰਦੇ ਗਿਆਨੀ ਜੀ ਵੇਖੋ ਕਲਗੀਧਰ ਪਾਤਸ਼ਾਹ ਦੀ ਕਰਾਮਾਤ ਉਹਨਾਂ ਗੁਰਮੁਖਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਹਿੰਦੇ ਸਾਡੇ ਇੱਕ ਬੰਦੇ ਨੂੰ ਕਰੰਟ ਪਿਆ ਡਿੱਗ ਪਿਆ ਉਹਦੇ ਸਿਰ ਤੇ ਬਹੁਤ ਵੱਡਾ ਕੰਗਾ ਸੀ ਤੇ ਡਾਕਟਰ ਕੋਲ ਅਸੀਂ ਚੁੱਕ ਕੇ ਲੈ ਕੇ ਗਏ ਤੇ ਡਾਕਟਰ ਕਹਿਣ ਲੱਗਾ ਸਰਦਾਰ ਜੀ ਤੁਹਾਨੂੰ ਕੰਗੇ ਨੇ ਬਚਾਇਆ ਜੇ ਜੇ ਨਾ ਨਾ ਹੁੰਦਾ ਤੇ ਤੁਹਾਡੀ ਬਹੁਤ ਰਣੀ ਸੀ ਇਹਨੂੰ ਕਹਿੰਦੇ ਬੈਡ ਕੰਡਕਟ ਆਫ ਹੀਟ ਇਹਦੇ ਕਰੰਟ ਨਹੀਂ ਪਾਸ ਹੋ ਸਕਦਾ ਕੰਗਾ ਤਾਂ ਕੋਈ ਵੀ ਹੋ ਸਕਦਾ ਲੇਕਿਨ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਦੀਆਂ ਪਹਿਲਾਂ ਕਹਿ ਦਿੱਤਾ ਗੁਰੂ ਕੀ ਸਿੱਖਾ ਲੱਕੜ ਦਾ ਕੰਗਾ ਪਾਈ ਭਾਵ ਕਲਗੀਧਰ ਬਾਪੂ ਪਾਤਸ਼ਾਹ ਦੀ ਹਰ ਚੀਜ਼ ਹੀ ਭਾਪ ਪੂਰਤ ਹੈ ਪਰ ਆਪਾਂ ਗੁਰੂ ਦੀ ਗੱਲ ਨੂੰ ਮੰਨਦੇ ਨਹੀਂ